ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਦੋ ਝੋਟੀਆਂ ਸੇਲ ਤੇ ਆ ਜੀ। ਇੱਕ ਆਪਣੇ ਕੋਲ ਤੋਕੜ ਗੱਭਣ ਆ ਤੇ ਇੱਕ ਸੂਣ ਵਾਲੀ ਤਿਆਰ ਆ ਝੋਟੀ, ਤੇ ਚੰਗੀ ਕੁਆਲਿਟੀ ਦੀਆਂ ਆਪਣੇ ਕੋਲ। ਤੇ ਆ ਜਾਓ ਬਾਰ ਸਾਹਿਬ ਹੋਣਾ ਨਾਲ, ਨਿੱਕੇ ਹੋਣਾ ਨਾਲ ਕਰਦੇ ਆ ਜੀ ਗੱਲ ਜੀ।
ਸਤਿ ਸ਼੍ਰੀ ਅਕਾਲ ਬਾਰ ਸਾਹਿਬ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਹਾਂਜੀ, ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਹੋਰ?
ਹਾਂਜੀ।
ਤੇ ਅੱਜ ਕਿੰਨੀਆਂ ਝੋਟੀਆਂ?
ਅੱਜ ਦੋ ਆ ਝੋਟੀਆਂ।
ਦੋ ਝੋਟੀਆਂ।
ਤੋਕੜ ਇੱਕ ਤੋਕੜ ਗੱਭਣ ਆ।
ਠੀਕ ਹੈ।
ਦੋ ਮਹੀਨੇ ਮਤਲਬ ਚੈੱਕ ਪਾਸ ਆ।
ਦੋਵਾਂ ਮਹੀਨਿਆਂ ਦੀ ਚੈੱਕ ਪਾਸ।
ਚੈੱਕ ਪਾਸ, ਹਾਂਜੀ। ਬੱਚਾ ਮਗਰਿਆ, ਕੱਟੀ ਆ।
ਕੱਟੀ ਨੀਲੀ ਰਾਵੀ ਦੀ ਆ ਜਾਂਦੀ ਆ।
ਮਗਰ ਵੇਖੋ।
ਤੇ ਕਿੰਨਾ ਦੁੱਧ ਜੀ?
ਦੁੱਧ ਭਾਜੀ ਇਹ ਕੋਲ ਸੱਤ ਲੀਟਰ ਹੈਗਾ ਜੀ।
ਅੱਛਾ ਜੀ।
ਹਾਂਜੀ।
ਸੱਤ ਲੀਟਰ ਦੁੱਧ ਆ।
ਹਾਂਜੀ।
ਜਾਣ ਦੇ। ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਤੇ ਦੂਜੇ ਸੂਏ ਦੀ ਗਾੜੀ ਗੱਭਣ ਜੀ। ਹਾਂਜੀ ਹਾਂਜੀ, ਆ ਵੇਖੋ ਇੱਧਰ।
ਮਤਲਬ ਪਹਿਲਾ ਸੂਆ, ਦੂਜੇ ਸੂਏ ਸੂਣਾ ਵਾ।
ਹਾਂਜੀ ਹਾਂਜੀ। ਆ ਵੇਖੋ, ਤੇ ਕੱਟੀ ਬੜੀ ਚੰਗੀ ਆ, ਪਿੱਛੇ ਨੀਲੀ ਰਾਵੀ ਦੀ ਕੱਟੀ ਆ ਜਾਂਦੀ ਜੇ। ਆ ਵੇਖੋ, ਨੀਲੀ ਰਾਵੀ ਦੀ, ਪਿਓਰ ਨੀਲੀ ਰਾਵੀ ਆ ਤੇ ਚੰਗੀ ਕੁਆਲਿਟੀ ਦੀ ਆ।
ਹਾਂਜੀ।
ਹਾਂਜੀ, ਮੁੱਲ ਕੀ ਇਹਦਾ ਜਾਇਜ਼ ਜਾਈ?
ਮੁੱਲ ਉੜਦੇ ਵਾਲਾ ਹੀ ਕਰਨਾ ਵੀ ਮਤਲਬ ਚਲੀ ਜਾਵੇ, ਜੈਸ ਨੋ ਵਾਲਾ।
ਠੀਕ ਹੈ। ਮਿਲਦੀ ਕੱਟੀ ਨਾ?
ਕੱਟੀ ਨਾ, ਕੱਟੀ ਨਾ।
ਕੱਟੀ ਨਾ ਮਿਲਦੀ ਹੈ। ਠੀਕ ਹੈ।
ਹਾਂਜੀ, ਕੱਟੀ ਨਾ ਮਿਲਦੀ ਆ ਤੇ ਮੁੱਲ ਭਾਵੇਂ ਸੱਠ ਕਰੀ ਜਾਈਏ, ਅਠਵੰਜਾ ਕਰੀ ਜਾਈਏ, ਪੰਜਾਹ ਦੀ ਦੇ ਦਾਂਗੇ।
ਹਾਂਜੀ, ਹਾਂ, ਠੀਕ ਹੈ ਜੀ। ਪੰਜਾਹ ਹਜ਼ਾਰ, ਜੈਸ ਨੋ ਪੰਜਾਹ ਹਜ਼ਾਰ ਦੀ।
ਜੈਸ ਨੋ, ਹਾਂਜੀ।
ਤੇ ਮਗਰ ਕੱਟੀ ਆ ਵੇਖੋ, ਨੀਲੀ ਰਾਵੀ ਦੀ ਆ, ਤੁਹਾਨੂੰ ਵਿਖਾਉਂਦੇ ਇੱਧਰ।
ਬਹੁਤ ਚੰਗੀ ਆ ਵੇਖੋ, ਸਿੰਕ ਕੁਆਲਿਟੀ ਬਹੁਤ ਸਾਂਭ ਖਣੋ ਰਹਿ ਗਈ ਆ।
ਨੀਲੀ ਰਾਵੀ। ਹਾਂਜੀ, ਹਾਂਜੀ।
ਉਧਰ ਦੀ ਆ ਮੈਂ ਦੇਸੀ ਨਾ ਹਾਂ, ਸਾਂਭ ਨਹੀਂ ਕੀਤੀ ਆ, ਉਧਰ ਦੀ।
ਉਹ ਤਾਂ ਥੋੜੀ ਲਿੱਸੀ ਹੋਈ ਆ, ਸਾਂਭ ਨਹੀਂ ਕਿਸੇ ਨੇ ਕੀਤੀ। ਤੇ ਆਹ ਦੂਜੀ?
ਇਹ ਵੀ ਸੂਣ ਵਾਲੀ ਜਿੰਨਾ ਵੀਹ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਸੂਣ ਵਾਲੀ ਵੀਹ ਤਰੀਕ ਨੂੰ ਦਿਨ ਪੂਰੇ ਆ।
ਪੂਰੇ ਪੂਰੇ, ਹਾਂਜੀ।
ਠੀਕ ਆ, ਠੀਕ ਹੈ। ਪਹਿਲੇ ਸੂਏ ਦਾ ਰਿਕਾਰਡ ਕੀ ਗਿਆ ਇਹਦਾ?
ਪਹਿਲੇ ਸੂਏ ਨੇ ਚੌਦਾਂ ਤੇਰਾਂ ਚੌਦਾਂ।
ਜਾਣ ਦੋ। ਤੇ ਬਾਹਰ ਸਾਹਿਬ ਹੋ ਗਏ ਕਿੱਥੇ ਅੱਜ?
ਬਾਰ ਸਾਹਿਬ ਨੇ ਧੁੱਪ ਸੇਕਣ ਡੇ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਧੁੱਪ ਦਾ ਬਹੁਤ ਚੰਗੀ ਹੈ, ਠੰਡੀ ਧੀਰੀ ਆ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ। ਆ ਵੇਖੋ, ਥੱਲਿਆਂ ਵਾਲੀ ਸਫਾਈਆਂ ਦੀ ਇਦਾਂ।
ਹਾਂ।
ਇੱਧਰ ਵੇਖੋ।
ਬਹੁਤ ਜਿੱਦਣ ਵੀਹ ਤਰੀਕ ਨੂੰ ਮਿਲਾਇਆ ਬਾਨੀ ਆ ਪੂਰੀ ਫੁੱਲ।
ਹਾਂਜੀ ਹਾਂਜੀ।
ਬਹੁਤ
ਚਲੋ ਚੰਗੀ ਕੁਆਲਿਟੀ ਦੀ ਉਦਾਂ, ਰੇਟ ਛੋਟਾ ਹੈਗਾ ਉਹ ਇਹਦਾ ਵੀ।
ਰੇਟ ਬਿਲਕੁਲ ਛੋਟੇ ਕਰਨੇ ਆ ਇਹਦੇ।
ਹਾਂਜੀ ਹਾਂਜੀ।
ਜੈਸ ਨੋ ਵਾਲੇ ਕਰਨੇ ਆ ਇਹੋ ਜਿਹੇ।
ਆ ਵੇਖੋ। ਤੇ ਹੁਣ ਇਹਦਾ ਜਾਇਜ਼ ਜਿਹਾ ਮੁੱਲ ਜਿਹੜਾ ਗੱਭਣ ਦਾ?
ਬਾਕੀ ਝੋਟੀ ਤੇ ਚੰਗੀ ਆ, ਵੇਖੋ ਬਾਰ ਸਾਹਿਬ ਜੀ, ਇੱਕ ਵਾਰੀ ਫੇਰ ਵਿਖਾ ਦੋ, ਬਹੁਤ ਚੰਗੀ ਸਾਫ ਸੁਥਰੀ।
ਹਾਂਜੀ ਹਾਂਜੀ, ਝੋਟੀ ਤੇ ਚੰਗੀ ਇਹਦਾ।
ਐਦਾਂ ਦਾ ਮੁੱਲ ਮੁੱਲ ਕਰੀ ਜਾਂਦੇ ਆ, ਇੱਥੇ ਝੋਟੀ ਦਾ ਲੱਖ ਰੁਪਿਆ ਕਰੀ ਜਾਂਦੇ ਆ।
ਹਾਂਜੀ, ਉਦਾਂ ਹੈਗੀ ਜੇ ਲੱਖ ਦੀ ਹੈ। ਚਲੋ ਜਾਇਜ਼ ਜਿਹਾ ਜਾਣ ਦੋ ਤੁਸੀਂ।
ਨੱਬੇ ਕਰ ਦਈਏ?
ਜਾਇਜ਼ ਹੀ ਕਰ ਦੋ।
ਪਚਾਸੀ।
ਹਾਂਜੀ।
ਬਿਆਸੀ ਦੀ ਦੇ ਦਾਂਗੇ।
ਬਿਆਸੀ ਹਜ਼ਾਰ ਦੀ ਦੇਣੀ ਆ।
ਹਜ਼ਾਰ ਦੀ ਦੇ ਦਾਂਗੇ।
ਵੇਖੋ ਜੀ, ਸੂਣ ਵਾਲੀ ਆ, ਵੀਹ ਤਰੀਕ ਨੂੰ ਦਿਨ ਪੂਰੇ ਆ, ਚੰਗੇ ਥਣ ਥੁਣ ਲੇਵਾ।
ਹਾਂਜੀ।
ਆਹ ਵੇਖੋ, ਨਾਗਾਂ ਵੇਖੋ ਕਿੱਦਾਂ ਚਮਕਦੀਆਂ ਇੱਧਰ ਵੇਖੋ। ਠੀਕ ਹੈ ਜੀ, ਠੀਕ ਹੈ। ਇਹੋ ਦੋਵੇਂ ਪਸ਼ੂ ਆਪਣੇ ਕੋਲ ਤੇ ਇੱਕ ਤੋਕੜ ਗੱਭਣ ਹੈ, ਇੱਕ ਸੂਣ ਵਾਲੀ, ਬਸ ਦਿਹਾੜੀ ਡੰਗ ਨੂੰ ਆਣ ਕੇ ਤਸੱਲੀ ਕਰੇ।
ਦੋਵੇਂ ਪਸ਼ੂ ਆ।
ਹਾਂਜੀ, ਨੰਬਰ ਦੱਸ ਦਿਓ ਜੀ।
ਨੰਬਰ ਉਨਾਸੀ ਸੱਤ ਉਨਤਾਲੀ ਸੋਲਾਂ ਸੋਲਾਂ।
ਠੀਕ ਹੈ ਜੀ, ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਜੀ।
ਬਕਾਲਾ।
ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।